ਅਰਦਾਸ ਜਿਹੜੀ ਆਪਾਂ ਇਕੱਠੇ ਹੋਏ ਆ, ਪੰਜਾਬੀ ਸੰਗੀਤ ਜਗਤ ਦੇ ਉਹ ਸਿਤਾਰੇ ਜਿਨ੍ਹਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੂਗਾ, charanjit ahuja ਸਾਹਿਬ, ਜਿਨ੍ਹਾਂ ਨੇ ਆਪਣੇ ਸੰਗੀਤ ਨਿਰਦੇਸ਼ਨਾਂ 'ਚ ਪੰਜਾਬੀ ਦੇ ਹਰ ਛੋਟੇ, ਦਰਮਿਆਨੇ ਤੇ ਵੱਡੇ ਕਲਾਕਾਰ ਨੂੰ ਸ਼ੇਪ ਕੀਤਾ ਔਰ ਇੱਕ ਪ੍ਰੋਪਰ ਗੁਰੂ ਬਣ ਕੇ ਆਪਣੇ ਚੇਲੇ ਜਿਹੜੇ ਆ ਉਹਨਾਂ ਨੂੰ ਇੰਨਾ ਜ਼ਿਆਦਾ ਮਾਰਗਦਰਸ਼ਨ ਕੀਤਾ ਕਿ ਬਹੁਤ ਵੱਡੇ ਵੱਡੇ ਨਾਮ ਜਿਹੜੇ ਅੱਜ ਪੰਜਾਬੀ ਗਾਇਕੀ 'ਚ ਆਪਾਂ ਲੈਂਦੇ ਆ, ਉਹ ਸਾਰਿਆਂ ਨੇ ਪੈਰ ਛੂਹੇ ਹੋਏ ਆ charanjit ahuja ਸਾਹਿਬ ਦੇ। ਉਹਨਾਂ ਦੇ ਪਦ ਚਿੰਨ੍ਹਾਂ ਤੇ ਸਚਿਨ ਅਹੂਜਾ ਜੀ ਵੀ ਬਹੁਤ ਅੱਛਾ ਇੰਡਸਟਰੀ 'ਚ ਨਾਮ ਕਮਾ ਰਹੇ ਆ, ਐਸਟੈਬਲਿਸ਼ ਕਰ ਚੁੱਕੇ ਆ। ਤੇ ਮੇਰਾ ਤੇ ਜਸਵਿੰਦਰ ਭੱਲਾ ਜੀ ਦਾ ਉੱਨੀ ਸੌ ਤਰਾਨਵੇਂ 'ਚ ਵਾਹ ਪਿਆ ਗੁਰੂ ਜੀ ਨਾਲ, ਜਦੋਂ ਛਣਕਾਟਾ ਤਰਾਨਵੇਂ ਦੀ ਸਕ੍ਰਿਪਟ ਲੈ ਕੇ ਅਸੀਂ ਦਿੱਲੀ ਗਏ, ਬੇਨਤੀ ਕੀਤੀ। ਸਕ੍ਰਿਪਟ ਸੁਣ ਕੇ ਬਹੁਤ ਖੁਸ਼ ਵੀ ਹੋਏ ਤੇ ਵਿਅੰਗ ਵੀ ਕੀਤਾ ਕਿ ਸਾਰੀ ਸਕ੍ਰਿਪਟ ਸੁਣ ਕੇ ਕਹਿੰਦੇ, "ਬੱਚਿਓ, ਇਹਦੇ 'ਚ ਮੇਰਾ ਕੀ ਰੋਲ ਹੋਊਗਾ? ਇਹ ਤਾਂ ਕਾਮੇਡੀ ਹੈ।" ਅਸੀਂ ਕਿਹਾ ਦੋ ਗੀਤ ਵੀ ਹੈਗੇ ਆ ਤੇ ਜਿਹੜੇ ਕਾਮੇਡੀ ਵਿੱਚ ਜਿੰਨੇ ਵੀ ਇਫੈਕਟ ਦੇਣੇ ਸਪੈਸ਼ਲ ਲਾਫਟਰ ਦੇ ਕਿਸੇ ਵੀ ਸਿਚੁਏਸ਼ਨ ਮੁਤਾਬਕ, ਉਹ ਤੁਸੀਂ ਦੇਣੇ ਆ। ਤੇ ਗੁਰੂ ਜੀ ਨੇ ਜਦੋਂ ਸਾਨੂੰ ਹਾਂ ਕਰਤੀ, ਅਸੀਂ ਬਾਗੋ ਬਾਗ ਹੋ ਗਏ, ਮੈਂ ਤੇ ਭੱਲਾ ਸਾਹਿਬ, ਕਿ charanjit ahuja ਸਾਹਿਬ ਛਣਕਾਟਾ ਤਰਾਨਵੇਂ ਜਨ ਨਾਲ ਜੁੜੇ ਜਦੋਂ, ਤਾਂ ਛਣਕਾਟੇ ਦਾ ਕੱਦ ਹੋਰ ਵੱਡਾ ਹੋਇਆ। ਸੋ ਉਹ ਸਾਡੇ ਜਿਹੜੇ ਉਹਨਾਂ ਨਾਲ ਬਿਤਾਏ ਪਲ ਵਾ, ਉਹ ਸਾਡੀਆਂ ਯਾਦਾਂ, ਤੇ ਅਸੀਂ ਅਰਦਾਸ ਕਰਾਂਗੇ ਵਾਹਿਗੁਰੂ ਨੂੰ ਕਿ ਸੱਚੇ ਪਾਤਸ਼ਾਹ ਜੀ ਚਰਨਾਂ 'ਚ ਨਿਵਾਸ ਬਖਸ਼ਿਓ ਸਾਡੇ ਗੁਰੂ ਜੀ ਨੂੰ ਤੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਓ। ਤੇ ਪੰਜਾਬੀ ਜਗਤ ਵਿੱਚ ਜਿਹੜਾ ਨਾ ਪੂਰਾ ਹੋਣਾ ਘਾਟਾ ਵਾ, ਜਿਹਦਾ ਬਦਲ ਕੋਈ ਨਹੀਂਗਾ, ਉਹਦਾ ਵਾਸਤੇ ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ charanjit ahuja ji ਹਮੇਸ਼ਾ ਸਾਡੇ 'ਚ ਰਹਿਣਗੇ ਤੇ ਸਾਨੂੰ ਆਸ਼ੀਰਵਾਦ ਦਿੰਦੇ ਰਹਿਣਗੇ। ਧੰਨਵਾਦ।